Firtu TV, Firtu TV, Firtu TV, Firtu TV. ਅੱਜ ਅਸੀਂ ਪੁੱਜੇ ਹਾਂ ਖੰਨੇ ਦੀ ਅਨਾਜ ਮੰਡੀ ਵਿੱਚ। ਅਨਾਜ ਮੰਡੀ ਨਹੀਂ, ਪਸ਼ੂ ਮੰਡੀ 'ਚ। ਇਹ ਜਗਤ ਪ੍ਰਸਿੱਧ ਮੰਡੀ ਹੈ ਖੰਨੇ। ਦੂਰੋਂ ਦੂਰੋਂ ਲੋਕੀ ਇੱਥੇ ਪਸ਼ੂ ਧਨ ਆਪਣਾ ਵੇਚਣ ਤੇ ਖਰੀਦਣ ਆਉਂਦੇ ਨੇ। ਚਲੋ ਜੀ, ਅੱਗੇ ਚੱਲਦੇ ਹਾਂ। ਆਹ ਸਾਹਮਣੇ ਦੇਖੋ ਕਿਸ ਤਰ੍ਹਾਂ ਦਾ ਵਪਾਰ ਇਹ ਲੋਕੀ ਕਰਦੇ ਹਨ। ਦੂਰੋਂ ਦੂਰੋਂ, ਦੂਰੋਂ ਦੂਰੋਂ, ਦੂਰੋਂ ਦੂਰੋਂ, ਯੂਪੀ ਤੋਂ ਇੱਥੇ ਲੋਕੀ ਦੱਸੇ ਜਾਂਦੇ ਹਨ। ਸਾਨੂੰ ਕੱਲ੍ਹ ਹੀ ਫੋਨ ਆਇਆ ਸੀ ਊਨਾ ਤੋਂ, ਕਿਸੇ ਨੇ ਆਪਣਾ ਮਾਲ ਖਰੀਦਣ ਆਉਣਾ ਸੀ। ਉਹ ਸਾਨੂੰ ਪਤਾ ਕਰ ਰਿਹਾ ਸੀਗਾ ਕਿ ਅੱਜ ਮੰਡੀ ਲੱਗੇਗੀ ਕਿ ਨਹੀਂ। ਦੇਖਦੇ ਹਾਂ ਅੱਗੇ ਕੀ ਹੁੰਦਾ ਹੈ। ਚਾਹੇ ਇੱਥੇ ਲੱਖਾਂ ਦਾ ਵਪਾਰ ਹੁੰਦਾ ਹੈ, ਪਰ ਸੜਕਾਂ ਦਾ ਇੱਥੇ ਬਹੁਤ ਮਾੜਾ ਹਾਲ ਹੈ। ਇੱਥੇ ਜੋ ਸੜਕਾਂ ਵੀ ਹਨ, ਇੰਡਸਟਰੀ ਵੀ ਚੋਖੀ ਹੈ। ਚਲੋ, ਮੰਡੀ ਤਾਂ ਲੱਗਦੀ ਲੱਗਦੀ ਹੈ, ਪਰ ਇੱਥੇ ਸੜਕਾਂ ਦਾ ਇੰਨਾ ਬੁਰਾ ਹਾਲ ਹੈ। ਫਿਰ ਵੀ ਲੋਕੀ ਜਿਹੜੇ, ਖੰਨੇ ਦਾ ਨਾਂ ਹੀ ਬਣਦਾ ਹੈ। ਦੂਰੋਂ ਦੂਰੋਂ ਪਤਾ ਲੱਗਦਾ ਹੈ ਕਿ ਖੰਨੇ ਦੀਆਂ ਸੜਕਾਂ ਕਿੰਨੀਆਂ ਟੁੱਟੀਆਂ ਹੋਈਆਂ। ਦੇਸ਼ ਪ੍ਰਦੇਸ਼ ਤੋਂ ਇੱਥੇ ਲੋਕੀ ਆਉਂਦੇ ਆ। ਤੇ ਪਾਰਕਿੰਗ ਚਲਾ। इनको ਲੈ ਦੇ।
ਦੇ ਕੇ ਜਾਵਾਂਗੇ।
ਕੀ ਹਾਲ ਹੈ ਜੀ?
ਹਾਂਜੀ। ਅਮਰਜੀਤ ਕਿੱਥੇ ਹੁੰਦਾ? ਅਮਰਜੀਤ।
ਕਿਹੜਾ ਜੀ ਅਮਰਜੀਤ? ਉਹ ਪਸ਼ੂ ਡੰਗਰ ਲੈਣਾ ਜੀ? ਪਸ਼ੂ ਡੰਗਰ ਲੈਣਾ ਜੀ ਕੋਈ?
ਨਾ ਜੀ ਨਾ। ਪਸ਼ੂ ਮੰਡੀ, ਪਸ਼ੂ ਮੰਡੀ, ਪਸ਼ੂ ਮੰਡੀ, ਪਸ਼ੂ ਮੰਡੀ। ਪਸ਼ੂ ਮੰਡੀ, ਪਸ਼ੂ ਮੰਡੀ। ਦੇਖਦੇ ਹਾਂ। ਸ਼ੁਕਰ ਹੈ, ਮੌਸਮ ਕੁਛ ਠੀਕ ਹੈ। ਦੇਖੋ।
ਤੇ ਲਿਖਾਈ ਦਫ਼ਤਰ ਆ ਕੇ ਟੋਲ ਟੈਕਸ ਕਰ ਸਕਦੇ ਹੋ।
Firtu TV live, Firtu TV live. ਦੂਰੋਂ ਦੂਰੋਂ ਮੈਸਾਂ ਲੈ ਕੇ ਆ ਰਹੇ ਹਾਂ। ਹਾਂਜੀ, ਕਿੱਥੋਂ ਆਏ ਹੋ?
ਖਾਲੀ ਗੱਡੀ ਕੋਈ ਵੀ ਰਾਹ 'ਚ
ਕਿੱਥੋਂ ਆਏ ਹੋ?
ਹਾਂਜੀ।
ਕਿੱਥੋਂ ਆਏ ਹੋ?
ਖਾਲੀ ਗੱਡੀ ਇੱਕ ਪਾਸੇ ਖੜੀ
ਹਾਂਜੀ। ਢੱਲੂਆਂ ਤੋਂ। ਆਹ ਮੈਸ ਵੇਚਣੀ ਹੈ?
ਆਉਣ ਜਾਣ ਮੇਂ ਆਪ ਜੀ ਨੂੰ ਦਿੱਕਤ ਹੁੰਦੀ ਹੈ, ਤੇ ਇਸ ਕਰਕੇ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਖਾਲੀ ਗੱਡੀ ਕੋਈ ਵੀ ਰਾਹ ਤੇ ਰੋਕ ਕੇ ਨਾ
ਕਿਹੜੀ ਮੈਸ ਹੈ?
ਹੈਂ?
ਨਹੀਂ, ਇਹਦੀ ਜਾਤ ਕੀ ਹੈ?
ਜਾਤ ਇਹ ਬਸ ਆਹੀ ਹੈ।
ਦੇਸੀ ਮੈਸ ਹੈ?
ਹੈਂ?
ਦੇਸੀ ਮੈਸ ਹੈ?
ਇੱਧਰ ਦੀ ਆਪਣੇ ਪੰਜਾਬ ਦੀ ਓ ਆ।
ਵੇਚਣ ਵਾਲੇ ਸਭ ਤੋਂ ਪਹਿਲੇ ਆਪਣਾ ਮਾਲ ਵੇਚਣ ਸਾਰ ਹੀ ਤੁਰੰਤ ਲਿਖਾਈ ਦਫ਼ਤਰ ਆ ਕੇ ਆਪਣੀ ਪਰਚੀ ਤੋਂ ਮਾਲ ਕਟਾ ਲੈ ਤੇ ਉਹੀ ਫਰਜ਼ ਖਰੀਦਣ ਵਾਲੇ ਦਾ ਬਣਦਾ ਨੇ। ਪਸ਼ੂ ਖਰੀਦਣ ਵਾਲਾ ਸੌਦਾ ਹੋਣ ਸਾਰ ਹੀ ਲਿਖਾਈ ਦਫ਼ਤਰ ਆ ਕੇ ਉਸਦੇ ਪਸ਼ੂ ਦੀ ਲਿਖਾਈ ਕਰਾ ਲੈਣ।
ਜੇਕਰ ਕਿਸੇ ਦਾ ਪਸ਼ੂ ਸਫਾਈ ਬਿਆਨਾ ਹੋ ਕੇ ਚੈਕਿੰਗ ਸਟਾਫ ਦੁਆਰਾ
ਕਿੱਥੋਂ ਆਏ ਤੁਸੀਂ?
ਖੰਨੇ ਤੋਂ, ਖੰਨੇ ਤੋਂ ਜੀ।
ਖੰਨੇ ਤੋਂ।
ਵਿਦਆਊਟ ਫੜਿਆ ਗਿਆ ਤੇ ਉਹ ਜੁਰਮਾਨੇ ਸਕਦਾ ਹੈ।
ਕਿਹੜੀ ਮੈਂਸ ਹੈ? ਕਿੰਨੀ ਹੈ? ਇੱਕੋ ਹੀ ਹੈ?
ਇਹ ਹੈ ਜੀ।
ਅੱਛਾ, ਇਹਦੇ ਦੰਦ ਕਿੰਨੇ ਹੈ?
ਇਹ ਦੰਦ ਪੂਰੀ ਹੈ ਜੀ।
ਦੰਦ ਪੂਰੀ ਹੈ, ਹੈਂ?
ਹਾਂਜੀ।
ਚਾਲ ਵੀ ਵਧੀਆ ਹੈ?
ਚਾਲ ਵੀ ਵਧੀਆ, ਸਾਰਾ ਕੁਝ, ਦੁੱਧ ਵੀ ਵਧੀਆ, 11 ਕਿਲੋ ਬੋਲੀ ਹੈ ਇਹ ਪੰਜਵਾਂ ਛੇਵਾਂ ਦਿਨਾਂ ਸੂਈ ਨੂੰ ਜੀ।
ਪੰਜਵਾਂ ਛੇਵਾਂ ਦਿਨ ਹੈ। ਤੁਹਾਡਾ ਨੰਬਰ ਕਿੰਨਾ ਹੈ ਜੇ ਕੋਈ
ਮੇਰਾ ਨੰਬਰ ਹੈ 99887 49944 ਜੀ।
99
887 49944 ਜੀ।
ਠੀਕ ਹੈ ਜੀ, ਜੇ ਕੋਈ, ਇਹ ਸਾਰੀ ਦੁਨੀਆ ਦੇਖ ਰਹੀ ਹੈ।
ਹਾਂਜੀ,
ਜੇ ਕਿਸੇ ਨੇ ਦੇਖਣੀ ਹੋਊ।
ਹਾਂਜੀ, ਹਾਂਜੀ, ਤੋਰ ਕੇ ਦਿਖਾ ਦਿੰਦੇ ਮੈਂ।
ਦਿਖਾ ਲਓ ਜੀ, ਤੂੰ ਦੇਖਾਂ।
ਪਿੱਛੇ ਕੱਟੀ ਆ ਜੀ।
ਪਿੱਛੇ ਕੱਟੀ ਹੈ। ਇਹ ਕਿੰਨੇ ਦੀ ਵੇਚਣੀ ਹੈ?
ਮੁੱਲ ਹੈਗਾ 85,000 ਜੀ।
ਠੀਕ ਹੈ ਜੀ, ਬਾਕੀ
70,000 ਦੀ ਦੇਵਾਂਗੇ ਜੀ।
70,000 ਦੀ ਦੇ ਦੋਗੇ, ਕੱਢ ਦੋਗੇ? ਠੀਕ ਹੈ। ਵਾਹ। ਹਾਂਜੀ, ਕਿੱਥੋਂ ਆਏ ਹੋ?
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ। ਇਹ ਕਿੰਨੇ ਦੰਦ ਹੈ ਇਹਦੇ? ਛੇ ਦੰਦ, ਠੀਕ ਹੈ। ਚਾਲ ਤਾਂ ਵਧੀਆ ਹੈ। ਕਿੰਨੇ ਦੇਣੀ ਹੈ ਜੇ ਕਿਸੇ ਨੇ ਲੈਣੀ ਹੋਵੇ?
95 ਮੰਗਦੇ ਆ।
ਆਪਣਾ ਫੋਨ ਨੰਬਰ ਦੱਸ ਦਿਓ ਜੇ ਕਿਸੇ ਨੂੰ ਚਾਹੀਦੀ ਹੋਵੇ।
94643 58155।
58 ਠੀਕ ਹੈ, ਬਹੁਤ ਬਹੁਤ ਤੁਹਾਡਾ।
155।
ਬਾਰ-ਬਾਰ ਇਹ ਹਦਾਇਤ ਕੀਤੀ ਜਾ ਰਹੀ ਹੈ ਕਿ ਕੋਈ ਵੀ ਮੇਰਾ ਵੀਰ ਮਾਲ ਖਰੀਦ ਕੇ ਬਿਨਾਂ ਲਿਖਾਈ ਆਪਣੇ ਤੌਰ ਤੇ ਬੰਨ੍ਹ ਕੇ ਨਾ ਰੱਖਣ, ਉਹ ਜੁਰਮਾਨੇ ਦਾ ਕਾਰਨ ਬਣ ਸਕਦਾ ਹੈ। ਤੇ ਪਸ਼ੂਆਂ ਦਾ ਡਾਕਟਰ ਲਿਖਾਈ ਦਫ਼ਤਰ ਬੈਠਾ ਹੋਇਆ ਹੈ ਤੇ ਰਵਾਨਾ ਕਰੇ। ਕਿਸੇ ਨੂੰ ਡਾਕਟਰ ਦੀ ਲੋੜ ਪਵੇ ਤਾਂ ਲਿਖਾਈ ਦਫ਼ਤਰ ਆ ਕੇ ਡਾਕਟਰ ਨੂੰ
ਹਾਂਜੀ ਸਰਦਾਰ ਜੀ, ਕਿੱਥੋਂ ਆਏ ਆ?
ਪਟਿਆਲਾ ਜ਼ਿਲ੍ਹਾ ਜੀ, ਪਿੰਡ ਚਹਿਲ।
ਅੱਛਾ, ਇਹ ਮੈਂਸ ਹੈ?
ਕੱਟੀ ਆ ਜੀ, ਚਾਰ ਦੰਦ।
ਕੱਟੀ ਹੈ, ਚਾਰ ਦੰਦ। ਹਾਂਜੀ। ਠੀਕ ਹੈ। ਆਪਣਾ ਫੋਨ ਨੰਬਰ ਦੱਸ ਦਿਓ ਜੇ ਕਿਸੇ ਨੂੰ ਚਾਹੀਦੀ ਹੋਵੇ।
96534 92075।
92075।
ਹਾਂਜੀ।
ਤੇ ਕਿੰਨੇ ਦੀ ਦੇਣੀ ਹੈ?
1,10,000 ਮੰਗਦੇ ਆ ਜੀ।
1,10,000।
ਲੱਖ ਦੀ ਦੇ ਦਾਂਗੇ ਜੀ।
ਲੱਖ ਦੀ ਦੇ ਦੋਗੇ।
Firtu ਪਸ਼ੂ ਮੰਡੀ ਜੋ ਸਾਡਾ ਚੈਨਲ ਚੱਲਦਾ ਹੈ, ਸਾਰੀ ਦੁਨੀਆ ਦੇਖਦੀ ਹੈ, ਦੇਸ਼ ਵਿਦੇਸ਼ 'ਚ। ਪਸ਼ੂ ਮੰਡੀ ਸਾਡੇ ਖੰਨੇ ਦੀ ਬਹੁਤ ਮਸ਼ਹੂਰ ਹੈ। ਇਸੇ ਤਰ੍ਹਾਂ ਇਸ ਕਾਰੋਬਾਰ 'ਚ ਜਦੋਂ ਅਸੀਂ ਪੇਜ ਬਣਾਇਆ ਹੈ, ਇਹ ਪੇਜ ਵੀ ਸਾਡਾ ਬਹੁਤ ਬਾਕੀ ਇੱਥੇ ਕੁਲਫੀਆਂ ਵੀ ਮਿਲਦੀਆਂ, ਸਭ ਕੁਝ। ਇਹ ਮੰਡੀ ਨਹੀਂ ਹੈ, ਸ਼ਹਿਰ ਹੈ। ਇੱਥੇ ਕਈ ਕਈ ਦਿਨ ਲੋਕੀ ਡੇਰੇ ਲਾ ਕੇ ਰਹਿੰਦੇ ਨੇ। ਬਾਕੀ ਮੈਸਾਂ ਦਾ ਇੱਥੇ ਸਜਾਵਟ ਦਾ ਸਮਾਨ ਵੀ ਵਿਕਦਾ ਹੈ।